ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਜਿਮਨੀ ਚੋਣ ਹਲਕਾ ਤਰਨਤਾਰਨ ਵਿਖੇ ਆਮ ਆਦਮੀ ਪਾਰਟੀ ਦੀ ਹੋਈ ਭਾਰੀ ਜਿੱਤ। ਇਸ ਜਿੱਤ ਦੀ ਖੁਸ਼ੀ ਨੂੰ ਮਨਾਉਂਦਿਆਂ ਹੋਇਆਂ ਪ੍ਰਿੰਸੀਪਲ ਹਲਕਾ ਇੰਚਾਰਜ ਪ੍ਰੇਮ ਸਿੰਘ ਜੀ ਵੱਲੋਂ ਫਿਲੌਰ ਗੁਰਾਇਆ ਸ਼ਹਿਰ ਦੇ ਵਿੱਚ ਪਾਰਟੀ ਵਰਕਰਾਂ, ਅਹੁਦੇਦਾਰਾਂ ਨੂੰ ਨਾਲ ਲੈ ਕੇ ਢੋਲ ਵਜਾ ਕੇ ਭੰਗੜੇ ਪਾਏ ਗਏ, ਲੱਡੂ ਵੰਡੇ ਗਏ ਅਤੇ ਹਰ ਤਰ੍ਹਾਂ ਦੇ ਜਸ਼ਨ ਮਨਾਏ ਗਏ। ਇਸ ਮੌਕੇ ਵਰਕਰਾਂ ਦਾ, ਮੋਹਤਬਰਾਂ ਦਾ ਧੰਨਵਾਦ ਕੀਤਾ ਗਿਆ। ਡਾਕਟਰ ਰਾਣਾ ਅਪਰਾ ਦੀ ਫਿਲੌਰ ਤੋਂ ਖਾਸ ਰਿਪੋਰਟ।
ਜੀ ਸੀਨੀਅਰ ਮੀਤ ਪ੍ਰਧਾਨ ਉੱਥੇ ਹੈਗੇ ਆ, ਸਾਰੇ ਹੀ ਬਹੁਤ ਸਤਿਕਾਰਤ ਕੌਂਸਲਰ ਸਾਹਿਬਾਨ ਜਿਹੜੇ ਹੈਗੇ ਆ ਫਿਲੌਰ ਤੋਂ ਵੀ ਤੇ ਗੁਰਾਇਆਂ ਤੋਂ ਵੀ, ਸਾਰੀਆਂ ਸ਼ਖਸੀਅਤਾਂ ਜਿਹੜੀਆਂ ਇੱਥੇ ਅੱਜ ਇਕੱਤਰਿਤ ਹੋਈਆਂ। ਕਿਉਂ ਨਾ ਇਕੱਤਰਿਤ ਹੋਈਆਂ, ਕਿਉਂਕਿ ਖੁਸ਼ੀ ਦਾ ਮਾਹੌਲ ਆ। ਤਰਨ ਤਾਰਨ ਜਿਹੜਾ ਕਿ ਬਹੁਤ ਹੀ ਕੋਈ ਵੱਡਾ ਚੁਣੌਤੀ ਦਾ ਵਿਸ਼ਾ ਸੀ, ਚੁਣੌਤੀ ਦਾ ਇੱਕ ਕੰਮ ਸੀ ਇਲੈਕਸ਼ਨ, ਉੱਥੇ ਤੁਸੀਂ ਸਾਰੇ ਸਾਥੀਆਂ ਨੇ ਬਹੁਤ ਹੀ ਵੱਡਾ ਰੋਲ ਅਦਾ ਕੀਤਾ। ਖੂਨ ਪਸੀਨਾ ਬਹਾ ਕੇ ਜਿਹੜਾ ਹੈਗਾ ਆ ਤੁਸੀਂ ਉੱਥੇ ਜਿਹੜਾ ਹੈਗਾ ਆ ਇਲੈਕਸ਼ਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਬਹੁਤ ਹੀ ਇੱਥੇ ਹਲਕਾ ਵਿਧਾਨ ਸਭਾ ਫਿਲੌਰ ਦੇ ਕੋਆਰਡੀਨੇਟਰ ਵੀ, ਜਿਸ ਤਰ੍ਹਾਂ ਬੇਬਮ ਸ਼ਰਮਾ ਯੂਥ ਦੇ ਕੋਆਰਡੀਨੇਟਰ ਨੇ, ਇੱਥੇ ਆਪਣੇ ਹੋਰ ਵੀ ਆਪਣੇ ਗੋਗਰਾ ਜੀ ਹੈਗੇ ਆ, ਸਾਰੇ ਸਤਿਕਾਰ ਸਾਥੀ ਜਿਹੜੇ ਹੈਗੇ ਆ ਇੱਥੇ ਅੱਜ ਇਕੱਤਰਿਤ ਹੋਏ ਆ। ਅਸੀਂ ਹੁਣ ਇੱਥੋਂ ਜਿਹੜਾ ਹੈਗਾ ਆ ਇਸ ਖੁਸ਼ੀ ਨੂੰ ਸਾਂ- ਸਾਂਝੀ ਕਰਨ ਲਈ ਤਕਰੀਬਨ ਇੱਥੇ ਕੁਆਂਟਲ ਕੁ ਲੱਡੂ ਅਸੀਂ ਮੰਗਵਾ ਲਏ ਆ ਔਰ ਨਾਲ ਦੀ ਨਾਲ ਦੇਖੋ ਢੋਲ ਦੀ ਥਾਪ ਜਿਹੜੀ ਆ ਉਹ ਚੱਲੇਗੀ ਔਰ ਨਾਲ ਦੀ ਨਾਲ ਜਿਹੜੇ ਹੈਗੇ ਜਿਹੜੀ ਬਾਈਕ ਰੈਲੀ ਆ ਜਿਹੜੀ ਹੈਗੀ ਆ ਉਸ ਤੇ ਵੀ ਝੰਡੇ ਬੰਨੇ ਹੈਗੇ ਆ, ਉਹ ਵੀ ਨਾਲ ਨਾਲ ਜਿਹੜਾ ਹੈਗਾ ਫਿਲੌਰ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਆ, ਅਸੀਂ ਜਿਹੜਾ ਹੈਗਾ ਤੁਰ ਕੇ ਚੱਲਾਂਗੇ ਔਰ ਨਾਲ ਦੀ ਨਾਲ ਜਿਹੜਾ ਹੈਗਾ ਲੋਕਾਂ ਦਾ ਮੂੰਹ ਵੀ ਮਿੱਠਾ ਕਰਾਵਾਂਗੇ, ਲੱਡੂ ਵੀ ਵੰਡਾਂਗੇ। ਸੋ ਸਾਰੇ ਹੀ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਆ ਔਰ ਆਸ ਕਰਦੇ ਆ ਕਿ ਜਦੋਂ ਵੀ ਕਿਤੇ ਅੱਗੇ ਚੁਣੌਤੀ ਵਾਲਾ ਵਿਸ਼ਾ ਆਉਂਦਾ ਆ ਤਾਂ ਇਹ ਜੁਝਾਰੂ ਸਾਥੀ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਭਵੱਕੜ ਕਹਿੰਦੇ ਨੇ, ਇਹ ਸੀਟ ਜਿਹੜੀ ਹੈਗੀ ਆ ਉਹਨਾਂ ਦੇ ਖਾਤੇ 'ਚ ਪੈਂਦੀ ਆ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੇ ਖਾਤੇ 'ਚ ਪੈਂਦੀ ਆ, ਜਿਨ੍ਹਾਂ ਨੇ ਬਹੁਤ ਹੀ ਵਧੀਆ ਸੁਚੱਜੇ ਰੂਪ ਦੇ ਵਿੱਚ ਜਿਹੜੀ ਆ ਉਹ ਇਲੈਕਸ਼ਨ ਲੜੀ ਆ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਹੁਣ ਬੇਨਤੀ ਕਰਾਂਗਾ ਪ੍ਰਦੀਪ ਦੁੱਗਲ ਨੂੰ, ਉਹ ਵੀ ਇੱਕ ਮਿੰਟ ਜਿਹੜਾ ਹੈਗਾ ਤੁਹਾਡਾ ਧੰਨਵਾਦ ਕਰਨਗੇ।
ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਇੰਚਾਰਜ, ਸਾਡੇ ਗ੍ਰੰਥ ਪ੍ਰਧਾਨ ਜੀ, ਸਾਡੇ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਸਾਡੀ ਭੈਣ ਇਹ ਪ੍ਰੀਤੀ ਸ਼ਰਮਾ ਜੀ ਤੇ ਜਿੰਨੇ ਵੀ ਸੰਗਠਨ ਦੇ ਸਾਰੇ ਅਹੁਦੇਦਾਰ ਆ, ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਾਂ ਜੀ। ਇਹ ਤੁਹਾਡੀ ਸਾਰਿਆਂ ਦੀ ਮਿਹਨਤ ਸੀ ਜਿਨ੍ਹਾਂ ਨੇ ਜਾ ਕੇ ਆਪਣਾ ਖੂਨ ਪਸੀਨਾ ਤਨ ਮਨ ਧਨ ਦੇ ਨਾਲ ਤਰਨਤਾਰਨ ਸਾਹਿਬ ਜਾ ਕੇ ਉੱਥੇ ਸੇਵਾ ਕੀਤੀ ਆ। ਤੁਹਾਨੂੰ ਸਾਰਿਆਂ ਨੂੰ ਸਲੂਟ ਆ। ਦੋ ਨਾਅਰਿਆਂ ਦੇ ਨਾਲ ਆਪਾਂ ਇੱਥੋਂ ਇਹ ਬਾਈਕ ਰੈਲੀ ਕੱਢਾਂਗੇ ਤੇ ਲੱਡੂ ਵੰਡਾਂਗੇ। ਦੋ ਨਾਅਰੇ ਜਰਾ ਉੱਚੀ ਆਵਾਜ਼ ਦੇ ਵਿੱਚ, ਇਨਕਲਾਬ ਇਨਕਲਾਬ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਸੰਗਠਨ ਜਿੰਦਾਬਾਦ, ਆਮ ਆਦਮੀ ਸੰਗਠਨ ਫਿਲੌਰ ਜਿੰਦਾਬਾਦ। ਬਹੁਤ ਬਹੁਤ ਧੰਨਵਾਦ, thank you ਜੀ।
ਆ ਲਓ, ਅੱਜ ਆ ਲਓ ਜੀ।
ਦੇ ਦਰਜਾ ਦਰਜਾ ਲੀਡਰ ਸਾਹਿਬਾਨ, ਅੱਜ ਜਿਹੜਾ ਸੀ ਬਹੁਤ ਹੀ ਇੱਕ ਖੁਸ਼ੀ ਦਾ ਪਲ ਜਿਹੜਾ ਸੀ, ਜਿਹੜਾ ਕਿ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਤੋਂ ਜਿਮਨੀ ਚੋਣ ਹਲਕਾ ਵਿਧਾਨ ਸਭਾ ਤਰਨਤਾਰਨ ਵਿਖੇ ਚੱਲ ਰਹੀ ਸੀ, ਉਸ ਦੇ ਵਿੱਚ ਬਹੁਤ ਹੀ ਵੱਡੀ ਭਾਰੀ ਲੀਡ ਦੇ ਨਾਲ ਜਿਹੜਾ ਸੀ ਸਾਡੇ ਹਰਮੀਤ ਸਿੰਘ ਸੱਲੂ ਲਗਭਗ ਬਾਰਾਂ ਹਜ਼ਾਰ ਤੋਂ ਉੱਪਰ ਵੋਟਾਂ ਦੇ ਨਾਲ ਜਿਹੜੀ ਸੀ ਉਸਨੇ ਜਿੱਤ ਹਾਸਲ ਕੀਤੀ ਆ। ਅਸੀਂ ਉਸ ਜਿੱਤ ਦੀ ਖੁਸ਼ੀ ਨੂੰ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਚਰਨਾਂ ਦੇ ਵਿੱਚ ਜਿਹੜਾ ਹੈਗਾ ਨਤਮਸਤਕ ਹੋ ਕੇ ਜਿਹੜਾ ਹੈਗਾ ਇੱਥੋਂ ਅਸੀਂ ਜਿਹੜਾ ਹੈਗਾ ਆ ਆਪਣਾ ਲੱਡੂਆਂ ਵੰਡਣ ਦਾ ਅਤੇ ਜਿਹੜਾ ਹੈਗਾ ਮੋਟਰਸਾਈਕਲ ਰੈਲੀ ਦਾ ਜਿਹੜਾ ਸੀ ਅਸੀਂ ਇੱਥੋਂ ਸ਼ੁਰੂਆਤ ਕੀਤੀ ਸੀਗੀ ਔਰ ਇੱਥੇ ਹੀ ਅਸੀਂ ਜਿਹੜੀ ਹੈਗੀ ਆ ਆਣ ਕੇ ਜਿਹੜੀ ਹੈਗੀ ਆ ਉਹ ਸਮਾਪਤ ਕਰ ਰਹੇ ਹਾਂ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਨੂੰ ਉਹ ਸੰਵਿਧਾਨ ਦਿੱਤਾ ਜਿਹੜਾ ਕਿ ਸਮੁੱਚੇ ਭਾਰਤ ਦੇ ਵਿੱਚ ਨਹੀਂ, ਜਿਸ ਦੀ ਕਿ ਅੰਤਰਰਾਸ਼ਟਰੀ ਪੱਧਰ ਦੇ ਵਿੱਚ ਜਿਹੜੀ ਹੈਗੀ ਆ ਬਹੁਤ ਵੱਡੀ ਪਹਿਚਾਣ ਆ। ਇਸ ਸੰਵਿਧਾਨ ਦੇ ਵਿੱਚ ਸਾਨੂੰ ਉਹ ਮੌਲਿਕ ਅਧਿਕਾਰ, ਮੌਲਿਕ ਕਰਤੱਵ ਦਿੱਤੇ ਆ, ਜਿੱਥੇ ਕਿ ਮਾਨਵਤਾ ਤੇ ਮਨੁੱਖਤਾ ਦੀ ਸੇਵਾ ਤੇ ਮਾਨਵਤਾ ਤੇ ਮਨੁੱਖਤਾ ਦੀ ਜਿਹੜੀ ਹੈ ਸਾਂਝ ਦੀ ਜਿਹੜੀ ਹੈ ਉਹ ਗੱਲ ਕੀਤੀ ਹੈਗੀ ਆ। ਸੋ ਅੱਜ ਇਸ ਜਿੱਤ ਦੀ ਜਿਹੜੀ ਖੁਸ਼ੀ ਆ, ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਜਿਹੜੀ ਹੈ ਤੋਂ ਸ਼ੁਰੂ ਕੀਤੀ ਆ ਔਰ ਇੱਥੇ ਜਿਹੜੀ ਹੈਗੀ ਅਸੀਂ ਜਿਹੜੀ ਹੈਗੀ ਆ ਸਮਾਪਤ ਕਰ ਰਹੇ ਆ। ਅਸੀਂ ਲੋਕਾਂ ਦਾ, ਜਿਹੜੇ ਵੀ ਆਮ ਆਦਮੀ ਪਾਰਟੀ ਦੇ ਹੋਣ ਚਾਹੇ ਦੂਸਰੇ ਲੋਕ ਹੋਣ, ਅਸੀਂ ਸਾਰਿਆਂ ਦਾ ਇਸ ਚੌਂਕ ਦੇ ਵਿੱਚ ਖੜ੍ਹ ਕੇ ਜਿਹੜਾ ਹੈਗਾ ਅੱਜ ਮਿੱਠਾ ਮੂੰਹ ਕਰਵਾ ਰਹੇ ਆ ਔਰ ਲੋਕਾਂ ਦਾ ਧੰਨਵਾਦ ਕਰ ਰਹੇ ਆ ਔਰ ਪੰਜਾਬ ਦੇ ਲੋਕ ਤਿੰਨ ਕਰੋੜ ਜਿਹੜੇ ਹੈਗੇ ਆ ਨਿਵਾਸੀ ਆ ਜਿਹੜੇ ਹੈਗੇ ਆ ਉਹਨਾਂ ਦਾ ਧੰਨਵਾਦ ਕਰ ਰਹੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਵੀ ਆਸ ਕਰਦੇ ਹਾਂ ਕਿ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੀਆਂ ਵਿਕਾਸ ਦੇ ਕੰਮਾਂ ਦੀਆਂ ਹਨੇਰੀਆਂ ਜੋ ਆ ਰਹੀਆਂ ਨੇ, ਉਹਨਾਂ ਨੂੰ ਦੇਖ ਕੇ ਜਿਹੜਾ ਹੈਗਾ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਹੈਗਾ ਹੋਰ ਝੰਡੇ ਜਿਹੜੇ ਹੈਗਾ ਬੁਲੰਦ ਕਰਨਗੇ। ਸੋ ਮੈਂ ਸਾਰੇ ਸਾਥੀਆਂ ਦਾ, ਖਾਸ ਤੌਰ ਤੇ ਮੀਡੀਆ ਦੇ ਸਾਥੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਹੜੇ ਹਰ ਖਬਰ ਨੂੰ, ਜਿਹੜੇ ਹਰ ਕੰਮ ਨੂੰ ਸਰਕਾਰ ਦੇ ਨੂੰ ਜਿਹੜਾ ਹੈਗਾ ਲੋਕਾਂ ਤੱਕ ਪ੍ਰਦਰਸ਼ਿਤ ਕਰਨ ਦਾ ਜਿਹੜਾ ਕੰਮ ਕਰਦੇ ਆ। ਸੋ ਉਹਨਾਂ ਨੂੰ ਵੀ ਮੁਬਾਰਕਾਂ। ਹਲਕਾ ਵਿਧਾਨ ਸਭਾ ਫਿਲੌਰ ਦੇ ਲੀਡਰਾਂ ਨੂੰ, ਦਰਜਾ ਬਦਰਜਾ ਲੀਡਰ ਜਿੰਨੇ ਵੀ ਇਕੱਤਰਿਤ ਹੋਏ ਆ, ਉਹਨਾਂ ਸਾਰਿਆਂ ਨੂੰ, ਮੈਂ ਬਲਾਕ ਪ੍ਰਧਾਨਾਂ ਨੂੰ ਵੀ, ਕੌਂਸਲਰ ਨੂੰ ਵੀ, ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਤਰਨ ਤਾਰਨ ਵਰਗੀਆਂ ਜਿੱਤਾਂ ਜਿਹੜੀਆਂ ਹੈਗਾ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਕੱਢਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।